ਹੈਲੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਹਨਾ? ਤੇ ਆਪਾਂ ਆਏ ਸੀਗੇ ਅੱਜ ਯੂਰਪ ਦੇ ਚਿੜੀਆ ਘਰ ਦੇ ਵਿੱਚ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇੱਥੇ ਕਿਹੜਾ ਕਿਹੜੇ ਜਾਨਵਰ ਆ ਤੇ ਕਿੱਦਾਂ ਕਿੱਦਾਂ ਕਿਵੇਂ ਹੁੰਦਾ ਇੱਥੇ ਦਾ ਚਿੜੀਆ ਘਰ ਹਨਾ। ਤੇ ਆਪਾਂ ਆਪਣੇ ਪੰਜਾਬ ਦਾ ਜਾਂ ਇੰਡੀਆ ਦਾ ਸਾਰਿਆਂ ਨੇ ਦੇਖਿਆ ਹੀ ਆ, ਤੇ ਆਪਾਂ ਇੱਥੇ ਦਾ ਦਿਖਾਉਂਦੇ ਆ ਤੁਹਾਨੂੰ ਯੂਰਪ ਦਾ ਵੀ ਕਿਵੇਂ ਦਾ ਇੱਥੇ ਦਾ ਚਿੜੀਆ ਘਰ ਹੁੰਦਾ, ਠੀਕ ਆ ਜੀ। ਇਹਦੀ ਐਂਟਰੀ ਆ, ਜਿੱਦਾਂ ਵੀ ਇਦਾਂ ਦਿਖਦਾ ਇਹ ਐਂਟਰੀ ਇੱਥੇ ਦੀ। ਇਹ ਆਹ ਦੇਖ ਲਓ ਸਾਰਾ, ਇਹ ਐਂਟਰੀ ਆ, ਵਿਊ, ਐਂਟਰੀ ਵਿਊ ਆ ਇਹ ਸਾਰਾ, ਤੇ ਐਵੇਂ ਦਾ ਦਿਖਦਾ ਇਹ ਹਨਾ। ਤੇ ਅੱਗੇ ਦੇਖਦੇ ਆ ਆਪਾਂ ਵੀ ਕਿਵੇਂ ਕਿਵੇਂ ਦੇ ਇੱਧਰ ਜਾਨਵਰ। ਤੇ ਆਹ ਦੇਖੋ, ਫਸਟ ਆਪਾਂ ਦਿਖਾ ਰਹੇ ਇਹਨਾਂ ਨੇ ਭੇੜੀਆ ਦਿਖਾਏ ਹੋਏ ਆ ਇੱਥੇ, ਤੇ ਆਹ ਭੇੜੀਏ ਨੇ, ਤੇ ਆਹ ਸਾਰੇ ਨੇ ਇੱਥੇ। ਦੇਖੋ ਭੇੜੀਏ ਇਦਾਂ ਦੇ ਹੁੰਦੇ ਆ ਵਾ। ਇਹ ਸਾਰੇ ਇਦਾਂ ਇਹਦੇ ਵਿੱਚ ਬੰਨੇ ਹੋਏ ਆ ਆਪਣੇ ਜਾਲ 'ਚ। ਤੇ ਦੇਖੋ ਸਾਰੇ ਹਨਾ। ਅੱਗੇ ਹੋਰ ਵੀ ਦੇਖਣ ਨੂੰ ਮਿਲਣਗੇ ਆਪਾਂ ਨੂੰ ਜਾਨਵਰ, ਤੁਹਾਨੂੰ ਸਾਰੇ ਦਿਖਾਵਾਂਗੇ, ਕੋਈ ਨਹੀਂ। ਤੇ ਤੁਹਾਨੂੰ ਆਹ ਦਿਖਾਉਂਦੇ ਆ ਤੇਂਦੂਆ, ਤੇਂਦੂਆ ਦਿਖਾਉਂਦੇ ਆ ਆਪਾਂ ਤੁਹਾਨੂੰ ਤੇਂਦੂਆ ਵੀ ਕਿੱਦਾਂ ਕਿੱਦਾਂ ਸਿਸਟਮ ਆ ਤੇਂਦੂਆ।
ਅੰਦਰ ਵੜ ਗਿਆ ਯਾਰ ਹੁਣ ਤਾਂ। ਉਹ ਆ ਗਿਆ, ਉਹ ਆ ਗਿਆ। ਉਹ ਕੀ ਕਹਿ ਕਰਾਂ, ਜੰਗਲੀ ਬਿੱਲੀ ਕੀ ਕਹਿ ਕਰਾਂ ਇਹਨਾਂ।
ਆਹ ਦੇਖੋ, ਆਹ ਆਹੋ, ਆਹ ਤੇਂਦੂਆ ਦੇਖ ਲਓ ਇੱਥੇ ਤਾਂ ਹਨਾ।
ਇਹ ਤੇਂਦੂਆ ਹੋ ਗਿਆ, ਜੰਗਲੀ ਬਿੱਲੀ ਹੋ ਗਿਆ ਦੇਖ।
ਜੰਗਲੀ ਬਿੱਲੀ ਜੀ, ਇਹ ਵੀ ਹੈ ਵੀਰੇ ਇੱਥੇ ਦੇਖੋ।
ਸ਼ੇਰ ਨਹੀਂ ਹੈ ਇਹ।
ਦੇਖੋ ਸ਼ੇਰ।
ਟਾਈ ਉਹ ਹੈ, ਤੇਂਦੂਆ ਹੈ।
ਤੇਂਦੂਆ, ਤੇਂਦੂਆ ਦੇਖੋ, ਉਹ ਫਿਰਦਾ ਭਾਜੀ। ਦੇਖੋ ਭਰਾ, ਸਾਰੇ ਕਾਲਾ ਜਾਨਵਰ ਇਹ ਹੈ ਇੱਥੇ ਹਨਾ। ਦੇਖੋ, ਇਹ ਸਾਰੇ ਇਦਾਂ ਦੇ ਬੰਦ ਕਰੇ ਹੋਏ ਆ, ਇਹ ਬੰਦ ਕਰੇ ਹੋਏ ਆ ਇੱਥੇ ਇਹ ਸਾਰੇ।
ਉਹ ਤਾਂ ਉੱਧਰ ਹੀ ਹੈ, ਹੋ ਗਿਆ ਉੱਧਰ ਸਾਲਾ।
ਇਦਾਂ ਦੇ ਸਿਸਟਮ ਦੇ ਵਿੱਚ ਇਹ ਬੰਦ ਕਰੇ ਹੋਏ ਆ, ਸ਼ੀਸ਼ੇ ਸ਼ੂਸ਼ੇ ਲਾਏ ਹੋਏ ਆ, ਜਾਲ ਲਾਏ ਹੋਏ ਆ।
ਅੰਦਰ ਗਿਆ।
ਤੇ ਜਾਲ ਦੇ ਵਿੱਚ ਬੰਦ ਕੀਤੇ ਹੋਏ ਆ ਸਾਰੇ। ਆ ਦੇਖੋ, ਇਹ ਸਿਸਟਮ ਇੱਥੇ। ਆਪਾਂ ਅੰਦਰ ਐਂਟਰੀ ਕਰ ਲਈ, ਇਹ ਅੰਦਰ ਦਾ ਵਿਊ ਆ ਸਾਰਾ ਹਨਾ। ਆਹ ਦੇਖੋ, ਇਹ ਸਾਰੇ ਹੁਣ ਆਪਾਂ ਨੂੰ ਜਾਨਵਰ ਅੰਦਰ ਦੇਖਣ ਨੂੰ ਮਿਲਣਗੇ। ਤੇ ਆ ਕਈ ਜਾਨਵਰ ਨਾ ਪਤਾ ਕੀ ਆ, ਇੱਥੇ ਅੰਦਰ ਨੇ, ਅੰਦਰ ਗਏ ਹੋਏ ਨੇ ਠੰਡ ਦੇ ਕਾਰਨ। ਇਹ ਸਾਰੇ ਜਾਨਵਰ ਇਹ ਅੰਦਰ ਨੇ। ਤੇ ਉਹ ਫਿਰਦਾ ਪਿਆ ਦੇਖ ਲਓ। ਜਾਨਵਰ ਦਾ ਨਾਂ ਨਹੀਂ ਮੈਨੂੰ ਪਤਾ, ਇਹ ਸਾਰੇ ਹੀ ਨੇ।
ਖੜਾ ਬੈਠਿਆ।
ਦੇਖੋ ਸਾਰੇ।
ਕਿੱਥੇ ਬੈਠਿਆ?
ਇੱਥੇ ਆਹ ਜਾਨਵਰ ਆ, ਆਹ ਵਾਲਾ।
ਹਾਂ, ਉਹ ਆ ਗਿਆ, ਬਾਹਰ ਆ ਗਿਆ।
ਤੇ ਆਹ ਬੈਠੇ ਪਏ ਆ ਸਾਰੇ।
ਬਾਹਰ ਆ ਗਿਆ।
ਇਹ ਜਾਨਵਰ ਆ। ਆਹ ਦੇਖੋ ਸਾਰਾ ਇੱਧਰ ਦਾ ਵਿਊ ਆ ਸਾਰਾ।
ਇਹ ਮਗਰਮੱਛ ਦੇਖੋ ਜੀ, ਮਗਰਮੱਛ। ਇਹ ਮਗਰਮੱਛ ਆ। ਇਹਦਾ ਲੱਗਦਾ ਸੁੱਤਾ ਪਿਆ ਭਰਾ।
ਮੰਦਰ ਦਾ
ਸਾਡੇ ਵਾਲੇ ਕਹਿੰਦੇ ਸੁੱਤਾ ਪਿਆ, ਲੈ ਦੱਸ ਰਿਹਾ ਇਹਦੇ ਪਰ।
ਆਹ ਵੀ ਨੀਚੇ ਤੋਂ ਕਿੱਦਾਂ ਮਰਿਆ ਪੜਿਆ।
ਇਹ ਵੀ ਇਦਾਂ ਦੇ ਵਿਊ ਦੇ ਵਿੱਚ ਆ ਸੁੱਤਾ, ਜਿਵੇਂ ਆ ਸ਼ੀਸ਼ੇ ਸ਼ੂਸ਼ੇ ਲਾਏ ਹੋਏ ਆ ਇੱਥੇ ਸਾਰੇ। ਤੇ ਇਦਾਂ ਦੇਖੋ, ਇਹ ਜਾਨਵਰ ਵੀ ਇੱਥੇ ਆਹ ਵਾਲਾ।
ਹਾਂ, ਦੇਖਣ ਵਧੀਆ ਹੈ। ਉਹ ਪੜੇ ਇਹ ਬੈਠੇ ਦੇ ਕਿਤਨੇ ਹੋ।
ਉਹ ਭੱਜ ਗਿਆ। ਆ ਦੇਖੋ, ਸਾਰੇ ਬੈਠੇ ਆ, ਦੇਖੋ।
ਸਾਰੇ ਝੁੰਡ ਮਾ ਇਕੱਠੇ ਹੋ ਰਹੇ ਆ। ਠੰਡ ਲੱਗ ਰਹੀ ਇਹਨਾਂ ਨੇ ਨਹੀਂ।
ਇਹ ਜਾਨਵਰ ਇਹ ਵਾਲਾ, ਆਹ ਵਾਲਾ ਪਲੇਗਰਾਉਂਡ, ਇਹ ਵਾਲਾ ਜਾਨਵਰ ਆ। ਇਹ ਆਹ ਕਾਲਾ ਕਾਲਾ ਤੇਂਦੂਆ ਦੇਖੋ ਜੀ।
ਇਹ ਪੜਿਆ ਦੇਖੋ।
ਇਹ ਵਾਲਾ ਉੱਪਰ ਸੁੱਤਾ ਪਿਆ, ਇਹ ਰੈਸਟ ਕਰ ਰਿਹਾ। ਇਹ ਰੈਸਟ ਕਰਦਾ ਪਿਆ ਜੀ। ਦੇਖੋ ਇਹ ਵਾਲਾ, ਇਹ ਵਾਲਾ, ਇਹ ਸਾਰਾ ਲਿਖਿਆ ਹੋਇਆ ਇਹਦੇ ਬਾਰੇ। ਇਹ ਆਹ ਵਾਲਾ ਸਨੇਕ ਸੱਪ, ਸਨੇਕ ਆ ਪਿਆ।
ਕਿੱਥੇ ਹੈ ਇਸਨੇ? ਉਹ ਪੜਿਆ ਦੇਖ।
ਇਹ ਵਾਲਾ ਸਨੇਕ, ਇਹਦਾ ਫੁੱਲ ਨਹੀਂ ਦਿਖਦਾ ਪਿਆ, ਲੁਕਿਆ ਜਿਹਾ ਪਿਆ ਸਾਰਾ। ਤੇ ਇਹਦੇ ਵਿੱਚ ਇਹ ਵਾਲਾ ਸਨੇਕ ਹੈ, ਦੇਖੋ ਇਹਦੇ ਵਿੱਚ ਇਹ ਵਾਲਾ ਸਨੇਕ।
ਇਹ ਵੀ ਦੇਖ ਨਹੀਂ ਰਿਹਾ ਕਦੇ।
ਇਹ ਵੀ ਦਿਖ ਨਹੀਂ ਰਿਹਾ ਕਿੱਥੇ ਗਿਆ, ਕਿੱਥੇ ਆ, ਇਹ ਪਤਾ ਨਹੀਂ ਹੈ ਆਪਾਂ ਨੂੰ ਕਿੱਥੇ ਆ।
ਉਹ ਪੜਿਆ, ਉਹ ਪੜਿਆ ਉਸ ਮੈਂ ਟਾਂਗਾ ਨੀਚੇ।
ਆ ਪੱਤਿਆਂ ਦੇ ਵਿੱਚ ਆ ਦੇਖੋ, ਇਹ ਵਾਲਾ ਸਨੇਕ ਆ। ਇਹਦੇ ਵਿੱਚ ਇਹ ਵਾਲਾ ਸਨੇਕ ਹੈ, ਇਹ ਸੱਪ।
ਹੈ ਕਿੱਥੇ ਆ? ਉਹ ਪਿਆ, ਉਹ ਦੇਖੋ, ਉਹ ਹਿਲ ਰਿਹਾ।
ਆ ਦੇਖੋ, ਦੇਖੋ, ਇਹ ਵਾਲਾ ਸੱਪ ਆ ਜੀ ਇਹਦੇ ਵਿੱਚ।
ਸਾਈਡ ਮਾ ਦੇਖਣ
ਬਹੁਤ ਤਰ੍ਹਾਂ ਤਰ੍ਹਾਂ ਦੇ। ਇਹ ਆ ਆਪਾਂ ਜਿਹੜਾ ਦੇਖੋ ਰੰਗ ਜੇ ਬਦਲਣ ਵਾਲਾ, ਰੰਗ ਬਦਲਣ ਵਾਲਾ ਗਿਰਗਟ।
ਸਾਡਾ ਗਿਰਗਿਟ, ਗਿਰਗਿਟ।
ਹਾਂ, ਇਹ ਵਾਲਾ, ਇਹ ਗਿਰਗਟ ਆ ਵੀਰੇ, ਤੁਸੀਂ ਦੇਖੋ ਸਾਰੇ ਹਨਾ, ਇਹ ਗਿਰਗਟ ਆ।
हाँ जी, चल फिर देख लिया तो।
ਤੇ ਆਹ ਵਾਲਾ
हरे रंग का सांप है।
ਹਰੇ ਰੰਗ ਦਾ, ਇਹ ਦਿਖਦਾ ਹੀ ਨਹੀਂ ਹੈ ਕਿੱਥੇ ਆ।
दिखाऊंगा, देखो इधर थोड़ा आगे।
ਉਹ ਪਿਆ ਉਹ ਤਾਂ।
वो बैठा देख।
ਦੇਖੋ ਦੇਖੋ, ਹਰੇ ਰੰਗ ਦਾ ਸੱਪ ਐਨ ਬਿਲਕੁਲ ਹਰਾ ਹੈ।
है।
ਬਿਲਕੁਲ ਹਰੇ ਰੰਗ ਦਾ ਸੱਪ, ਹਰੇ ਰੰਗ ਦਾ ਬਿਲਕੁਲ ਸੱਪ ਆ।
हरे रंग का सांप।
ਦੇਖੋ ਆ ਪਿਆ। ਇਹ ਆ, ਇਹ ਬਲੈਕ ਜਿਹਾ ਵੀ ਵਿੱਚ ਵਿੱਚ, ਬਰਾਊਨ ਆ ਵਿੱਚ ਵਿੱਚ।
ਖੁੱਲਦੇ ਤਾਂ ਹੈ ਹੀ ਨਹੀਂ ਯਾਰ, ਇਹ ਕਿਹੜੇ
ਇਹ ਸੱਪ ਦਾ ਸਾਨੂੰ ਨਾਂ ਨਹੀਂ ਪਤਾ, ਪਰ ਇਹ ਸੱਪ ਆ। ਬਹੁਤ ਚੀਜ਼ਾਂ ਨੇ ਇੱਥੇ, ਇੱਥੇ ਵੀ ਚਾਹ ਰਹਿੰਦਾ।
ਇਹ ਵੀ ਗਿਰਗਿਟ ਹੈ।
ਗਿਰਗਟ ਜਿਹਾ। ਇਹ ਹੈ ਨਹੀਂ, ਲੱਭ ਨਹੀਂ ਰਿਹਾ ਵੀ ਹੈ ਕਿੱਥੇ ਆ।
ਕਿੱਥੇ ਹੈ?
ਇਹਦੇ ਵਿੱਚ ਜੀ ਆਹ ਵਾਲਾ ਸੱਪ ਆ ਤੇ ਉਹ ਆਹ ਵਿੱਚ ਬੈਠਾ, ਆਹ ਬੈਠਾ ਵਿੱਚ, ਦੇਖੋ ਆਹ ਵਾਲਾ ਸੱਪ ਹੈ ਇਹਦੇ ਵਿੱਚ।
ਇਹ ਖਾਂਦੀ।
ਆਪਾਂ ਇਹ ਜਾਨਵਰ ਇਹ ਆਹ ਸਾਰੇ ਕਲਰ ਬਦਲ ਲੈਂਦਾ, ਤਰ੍ਹਾਂ ਤਰ੍ਹਾਂ ਦੇ ਕਲਰ ਸਾਰੇ, ਇਹ ਰੰਗ ਬਰੰਗਾ ਦੇਖੋ।
ਇਹ ਬੈਠੇ ਰੇ।
ਤੇ ਇਹ ਜਾਨਵਰ ਸਾਰੇ ਕਲਰ ਬਦਲ ਲੈਂਦਾ ਇਹ ਜਾਨਵਰ।
ਠੰਡਾ।
ਨਾਮ ਕੀ ਹੈ ਇਹਦਾ?
ਪਤਾ ਨਹੀਂ ਕੀ ਇਹ ਸਭ ਛਿਪਕਲੀ ਕਹਾਂ ਹੁੰਦਾ ਇਹਨਾਂ।
ਹਾਂ, ਨਾਮ ਇਹਦਾ ਸਾਨੂੰ ਪਤਾ ਨਹੀਂ ਗਾ, ਪਰ ਇਹ ਉਹ ਜਾਨਵਰ ਆ ਵੀ ਸਾਰੇ।
ਇੱਕ ਹੋ ਰਿਹਾ एक वो पट रहा देखो, हरा हरा छिपकली, हरी रंग की छिपकली। अंदर को दिखेगी देखो।
ਹਾਂ, ਇਹ ਇੱਕ ਇਹ ਆ ਹਰੇ ਰੰਗ ਦੀ ਛਿਪਕਲੀ।
पूरा को दिखे देख सही।
ਆਹ ਦੇਖੋ, ਇਹ ਸਾਰੇ ਉਹ ਨੇ ਜਿਹੜੇ ਜਾਨਵਰ ਆਪਾਂ ਕਹਿੰਦੇ, ਇੱਕ ਆਹ ਜਾਨਵਰ ਉਹ ਨੇ ਵੀ ਜਿਹੜੇ ਰੰਗ ਬਦਲ ਲੈਂਦੇ ਆ ਆਪਣੇ।
एक ये टंग रही है
ਆਹ ਕਿੱਦਾਂ ਦੀ ਆ ਦੇਖੋ, ਇਹ ਛਿਪਕਲੀ, ਆਹ ਵਾਲੀ ਛਿਪਕਲੀ ਆ ਦੇਖੋ।
टोके केस को, टोके केस को बोले ना, टोके केस।
ਇਹ ਇਹਦਾ ਨਾਮ ਇਹ ਆ। ਦੇਖੋ ਸਾਰੇ, ਇਹ ਚਿੱਤਾ ਇੱਥੇ ਦਾ ਚਿੱਤਾ ਉੱਪਰ ਬੈਠਾ ਹੈ ਚੜਿਆ। ਇਹ ਇਹਦਾ ਕਮਰਾ ਜਿਹਾ ਬਣਾਇਆ ਹੋਇਆ ਇਹਨਾਂ ਨੇ
ਪਿੱਛੇ ਖੁੱਲਾ ਆਇਆ, ਪਿੱਛੇ ਖੁੱਲਦਾ ਹੈ।
ਤੇ ਸਾਰੇ ਖੁੱਲਦਾ ਏ ਉਹ ਪਰਲੀ ਸਾਈਡ ਜਿਵੇਂ ਘੁੰਮਣ ਇਹ ਬਾਹਰ ਬੂਰ ਜਾਂਦੇ ਆ ਜਾਨਵਰ, ਉਹ ਸਾਰਾ ਬਣਾਇਆ ਹੋਇਆ ਇਹਨਾਂ ਨੇ ਸਿਸਟਮ। ਤੇ ਆਹ ਦੇਖੋ, ਇਹ ਸੱਪ ਇੱਥੇ ਪਾਇਆ ਜਾਂਦਾ। ਦੇਖੋ ਇਹ ਸੱਪ ਇੱਥੇ, ਇਹ ਕੋਬਰਾ ਹੈ, ਕੋਬਰਾ ਇੱਥੇ ਦਾ। ਦੇਖੋ ਕਿੱਡਾ ਵੱਡਾ ਸੱਪ ਆ। ਆਹ ਸੱਪ ਇੱਥੇ ਤਾਂ
ਸਾਲਾ ਹਿਲਦੇ ਨਹੀਂ ਸੁਣਦੇ ਪੜੇ ਹੈ ਨਾ।
ਸੌ ਰਿਹਾ, ਇਹ ਸੱਪ ਸੌ ਰਿਹਾ। ਐਨਾਕੋਂਡਾ ਦੇਖੋ ਸਾਰੇ।
ਉੱਥੇ ਵੀ ਨਾ ਛੋਟਾ ਹਾਥੀ ਬਾਦਸ਼ਾਹ ਹੋ।
ਇਹ ਆਹ ਵਾਲਾ ਜਾਨਵਰ ਆ ਗ੍ਰੀਨ, ਆਹ ਦੇਖੋ ਸਾਰੇ,
ਇਹ ਚਮ ਚਮ ਗਿਆ ਨਾ ਕਰ ਰਿਹਾ।
ਇਹ ਵਾਲਾ ਜਾਨਵਰ ਆ ਸਾਰੇ।
ਤੰਨਾ ਲਾਇਆ ਯਾਰ, ਤੰਨਾ ਲਾਇਆ ਗਈ ਚਮ ਚਮ ਜਾ ਹੈ।
ਨਾ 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 ਨਾ,
ਉਹ ਫਿਰ ਇਹ ਕਹਿੰਦਾ
ਇਹ ਵਾਲੀ ਆ ਦੇਖੋ,
ਮਗਰਮੱਛ ਇਹ ਸਾਲੇ ਨਕਲੀ ਹੈ।
ਬਹੁਤ ਵੱਡੀ ਹੈ, ਸੁੱਤੀ ਪਈ ਹੈ ਇਸ ਟਾਈਮ।
ਨਾ ਇਹ ਤਾਂ ਜਿਉਂਦੀ ਹੈ, ਇਹ ਤਾਂ ਮੈंने ਚੱਲਦੀ ਹੋਈ ਦੇਖੀ।
ਬਹੁਤ ਵੱਡਾ ਜਾਨਵਰ ਆ ਇਹ ਵਾਲਾ ਬਾਬੇ। ਇਹ ਮਗਰਮੱਛ ਆ, ਦੇਖੋ ਸਾਰੇ ਮਗਰਮੱਛ ਇਹ ਪਏ ਆ ਹਲੇ। ਦੇਖੋ ਦੇਖੋ, ਇਹ ਟਾਈਗਰ ਆ ਇਹਦੇ ਵਿੱਚ। ਇਹ ਸੁੱਤਾ ਪਿਆ ਮੈਨੂੰ ਲੱਗਦਾ, ਜਾਗ ਗਿਆ, ਜਾਗ ਗਿਆ। ਦੇਖੋ ਇਹ ਆੜਾ, ਇਹ ਟਾਈਗਰ ਆ ਇੱਥੇ। ਮੱਛਲੀਆਂ ਦੇਖੋ, ਮੱਛੀ, ਸਾਰੀਆਂ ਮੱਛੀਆਂ ਇੱਥੇ। ਇੱਥੇ ਆ ਪਾਈ ਗਈ ਆ। ਦੇਖੋ ਇਹ ਤਾਂ ਹੋਰ ਹੀ ਤਰ੍ਹਾਂ ਦੀ ਆ ਵੈਸੇ।
ਜਾ ਰਹੀ ਦੇਖ
ਇਹ ਮੱਛੀ ਆ। ਕਾਹ ਕਾਹ ਫਿਰ ਰਹੀ ਹੈ ਦੇਖੋ ਸਾਰੇ।
ਦੇਖਿਆ ਵੀ ਕੁੜੀ ਦੇ ਪੱਥਰ ਪਿੱਛੇ
ਇਹ ਸਾਰੇ ਮੱਛੀਆਂ ਵਾਲਾ ਬਣਾਇਆ ਹੋਇਆ ਇਹਨਾਂ ਨੇ। ਇੱਕ ਆ ਪੱਥਰ ਉਹਨੇ ਲੁਕੀ ਹੋਈ ਆ।
ਦੇਖੋ ਸਾਹਮਣੇ ਦੀਵਾਰ ਪਰ ਟੰਗ ਰਹੀ ਹੈ।
ਆਹ ਦੇਖੋ, ਉਹ ਦੀ ਦੁਬਾਰਾ ਉਹਨੇ ਇਹ ਸਾਰੀਆਂ ਮੱਛੀਆਂ ਨੇ, ਇਹਨਾਂ ਦਾ ਆਹ ਬਣਾਇਆ ਹੋਇਆ ਅਲੱਗ।
ये शेर का पिंजरा।
ਛੋਟੀ ਛੋਟੀਆਂ ਮੱਛੀਆਂ।
दिखावांगे भाई थाने अलग अलग मच्छी।
ਇਹ ਮੱਛੀਆਂ ਸਾਰੀਆਂ ਇੱਥੇ ਅਲੱਗ ਅਲੱਗ ਮੱਛੀਆਂ।
ट्रांसपेरेंट मछली भी दिखावांगे थाने, सारी दिखावांगे भाई।
ਦੇਖੋ ਸਾਰੀਆਂ।
और ये देखो फिर ट्रांसपेरेंट, वो देख उसका सारा अंदर का दिखे देख। और भी दिखावांगे तुम्हें, कंच वर्गी दिखावांगे। ये अपनी ये काली मच्छी।
ਇੱਕ ਇਹ ਮੱਛੀ ਆ ਦੇਖੋ, ਇਹ ਵਾਲੀ ਆਹ ਮੱਛੀ ਆ। ਇਹ ਸਾਰੀਆਂ ਮੱਛੀਆਂ ਇੱਥੇ ਅਲੱਗ ਅਲੱਗ ਆ ਸਾਰੀਆਂ ਮੱਛੀਆਂ ਵੀਰੇ। ਨਾ ਤਾਂ ਸਾਨੂੰ ਇੰਨਾ ਪਤਾ ਨਹੀਂ ਇਹਨਾਂ ਦਾ ਮੱਛੀਆਂ ਦਾ, ਤੇ ਵੀ ਇੱਧਰ ਉੱਧਰ ਸਾਰਿਆਂ ਦਾ ਸਿਸਟਮ ਅਲੱਗ ਅਲੱਗ ਬਣਾਇਆ ਹੋਇਆ ਇਹਨਾਂ ਨੇ। ਤੇ ਇਹਦਾ ਵਿਊ ਇਦਾਂ ਦਾ ਸਾਰਾ। ਆਹ ਦੇਖੋ, ਇਹ ਸਾਰਾ ਵਿਊ ਇਦਾਂ ਦਾ ਇਹਨਾਂ ਦਾ।
अरे इसका दिमाग भी दिखे नहीं होगी नहीं।
ਆਹ ਦੇਖੋ, ਇਹ ਆਹ ਮੱਛੀ ਆ ਇੱਥੇ, ਆਹ ਦੇਖੋ। ਇਹ ਸਾਰੀਆਂ ਮੱਛੀਆਂ ਨੇ ਇੱਥੇ। ਆਹ ਵਾਲੀ ਮੱਛੀ ਇੱਥੇ, ਇੱਥੇ ਆਹ ਮੱਛੀ ਆ।
वो बड़ो ही पैप में।
ਪੈਪ ਚ ਵੜੀ ਹੋਈ ਆ ਆਹ ਮੱਛੀ।
और पूंछ दिख भी रही इधर बैक साइड में।
ਇਹ ਮੱਛੀ ਆ ਦੇਖੋ ਇੱਥੇ ਹਨਾ।
ये कलर सब मच्छी है।
ਇਹ ਆਹ ਮੱਛੀ ਛੋਟੀ ਜੀ। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਮੱਛੀਆਂ ਨੇ ਇੱਥੇ। ਆ ਦੇਖ ਲਓ, ਆਹ ਮੱਛੀ ਆਹ ਫਿਰਦੀ ਪਈ ਹੈ ਦੇਖੋ।
बहुत है वो। ये
ਇਹਦੇ ਵਿੱਚ ਆਹ ਛੋਟੀਆਂ ਮੱਛੀਆਂ ਨੇ।
ये बिल्कुल ट्रांसपेरेंट है भाई, सारा कुछ दिख रहा है पेट के अंदर का। ये क्या लग रही लक्कड़ में।
ਆਹ ਮੱਛੀ ਇੱਥੇ।
ये ਐਡੀ ਐਡੀ नहीं है।
ਦੇਖੋ ਸਾਰੀਆਂ। ਇਹ ਆਹ ਮੱਛੀ ਆਹ ਵਾਲੀ।
ये देखिए।
ਹੁਣ ਆਹ ਵਾਲੀ ਮੱਛੀ ਆ ਇੱਥੇ ਦੇਖੋ ਸਾਰੇ।
ਆਪਾਂ ਉੱਤੇ ਚੱਲ ਰਹੇ ਹਾਂ ਸਾਰਿਆਂ ਤੇ। ਉਹ ਦੇਖ, ਵਾਕਈ ਲੱਗ ਰਹਾ ਮੈਂ ਜੋ ਸੀ ਕਰੰਟ ਮਾਰੇਗਾ ਮੱਛੀ।
ਇਹ ਆ ਇਹ ਮੱਛੀ ਆਹ ਦੇਖੋ,
ਉਹ ਹੈ ਜਿਹੜੀ ਕਰੰਟ ਮਾਰਦੀ ਹੈ।
ਇਹ ਮੱਛੀ ਫਿਸ਼ ਫਿਸ਼ ਫਿਸ਼।
ਇਹ ਵੀ ਸਾਡੀ
ਇਹ ਆਹ ਵਾਲੀ ਫਿਸ਼ ਆ ਦੇਖੋ। ਸਾਰੇ ਇੱਥੇ ਵਾਲਾ ਟਾਈਗਰ ਆ।
ਸੂਰ ਨੇ, ਬਲੈਕ ਸੂਰ ਦੇਖੋ। ਆਹ ਬਲੈਕ ਸੂਰ ਨੇ, ਆ ਸਾਰੇ ਫਿਰਦੇ ਪਏ ਨੇ, ਕਾਫੀ ਨੇ ਇਹ। ਇਹ ਸਾਰੇ ਬਲੈਕ ਸੂਰ ਨੇ ਵੀਰੇ। ਵਾਲਾ ਜਾਨਵਰ ਵੀ ਇੱਥੇ ਪਾਇਆ ਜਾਂਦਾ, ਦੇਖੋ ਸਾਰੇ। ਬਹੁਤ ਜਾਨਵਰ ਨੇ ਇੱਥੇ ਯੂਰਪ ਦੇ ਚਿੜੀਆ ਘਰ ਦੇ ਵਿੱਚ, ਬਹੁਤ ਜ਼ਿਆਦਾ। ਦੇਖੋ ਕਿੱਦਾਂ ਜਾਨਵਰ ਆ ਇਹ। ਦੇਖੋ ਸਾਰੇ। ਹਿਰਨਾਂ ਦੇਖੋ ਸਾਰੇ, ਇਹ ਵਾਲੇ ਹਿਰਨ ਨੇ ਇੱਥੇ। ਇਹ ਬਹੁਤ ਸਾਰੇ ਜਾਨਵਰ ਨੇ, ਬਹੁਤ ਜ਼ਿਆਦਾ। ਉੱਧਰ ਵੀ ਤੁਹਾਨੂੰ ਦਿਖਾਉਂਦੇ ਆ, ਇੱਧਰ ਵੀ ਹਿਰਨ ਨੇ, ਇੱਧਰ ਆ ਦੇਖੋ, ਹੋਰ ਵੀ ਬਹੁਤ ਸਾਰੇ ਹਿਰਨ ਨੇ। ਦੇਖੋ ਇੱਕ ਇਹ ਆ, ਇਹ ਵਾਲਾ, ਇਹ ਵੀ ਆ ਦੇਖੋ ਇੱਥੇ ਜਾਨਵਰ। ਆਪਾਂ ਹੁਣ ਮਿਲਦੇ ਆ ਸਾਰੇ ਅਗਲੇ ਬਲੌਗ ਦੇ ਵਿੱਚ, ਤੇ ਆਪਣਾ ਇੱਥੇ ਬਲੌਗ ਸਾਹਿਬ ਮੁੱਕ ਚੁੱਕਿਆ ਵੀਰੇ, ਤੇ ਆਪਾਂ ਮਿਲਦੇ ਆ ਅਗਲੇ ਬਲੌਗ 'ਚ। Thank you so much.